ਹਾਂਜੀ ਜੀ।
ਹਾਂਜੀ ਸਰ, ਅੱਜ ਪੱਤਰਕਾਰ
ਇੱਕ ਮਿੰਟ, ਇੱਕ ਮਿੰਟ ਜੀ, ਲਾਈਵ ਫਰੇਮ।
ਤੋੜੀ ਨਾ। ਠੀਕ ਹੈ ਜੀ।
ਹਾਂਜੀ ਹਾਂਜੀ।
ਹਾਂਜੀ ਧਾਲੀਵਾਲ ਸਾਹਿਬ, ਅੱਜ ਜਿਹੜੀ
ਸਭ ਤੋਂ ਪਹਿਲਾਂ ਤੇ ਤੁਹਾਨੂੰ ਸਾਰਿਆਂ ਨੂੰ, ਅੰਮ੍ਰਿਤਸਰ ਦੇ ਸਾਡੇ ਮੀਡੀਆ ਦੇ ਦੋਸਤਾਂ ਨੂੰ welcome, ਜੀ ਆਇਆਂ। ਤੁਸੀਂ ਥੋੜੇ ਜਿਹੇ ਨੋਟਿਸ ਦੇ ਉੱਤੇ ਹੀ ਸਾਰੇ ਜਣੇ ਆਏ ਹੋ, ਤੁਹਾਡਾ ਬਹੁਤ ਧੰਨਵਾਦ, ਤੁਸੀਂ ਟਾਈਮ ਕੱਢ ਕੇ ਆਏ ਹੋ। ਬਹੁਤ ਹੀ ਇੱਕ ਅ, ਜਿਹੜਾ ਇੰਪੋਰਟੈਂਟ ਇਸ਼ੂ ਹੈ, ਉਹਦੇ ਤੇ ਤੁਹਾਡੇ ਨਾਲ ਥੋੜੀ ਵਿਚਾਰ ਚਰਚਾ ਕਰਨੀ ਚਾਹੁੰਦੇ ਹਾਂ। ਤੁਹਾਡੇ ਰਾਹੀਂ, ਮੀਡੀਆ ਦੇ ਰਾਹੀਂ ਪੂਰੀ ਦੁਨੀਆ ਦੇ ਵਿੱਚ ਜਿਹੜੀ ਪਿਛਲੇ ਦਿਨੀ ਤਰਨਤਾਰਨ ਦੇ ਵਿੱਚ ਇਲੈਕਸ਼ਨ ਹੋਈ ਹੈ, ਉਹਦੇ ਬਾਰੇ ਚ ਮੈਂ ਆਮ ਆਦਮੀ ਪਾਰਟੀ ਵੱਲੋਂ ਕੋਈ ਚੀਜ਼ਾਂ ਵੱਲ ਜਿਹੜਾ ਪੰਜਾਬੀਆਂ ਦਾ, ਖਾਸ ਤੌਰ ਤੇ ਸਿੱਖਾਂ ਦਾ ਜਿਹੜਾ ਉਹ ਧਿਆਨ ਜਿਹੜਾ ਖਿੱਚਣਾ ਚਾਹੁੰਦਾ। ਹੁਣੇ ਚੌਦਾਂ ਤਰੀਕ ਨੂੰ ਤੁਸੀਂ ਦੇਖਿਆ ਨਤੀਜਾ ਹੈ, ਗਿਆਰਾਂ ਤਰੀਕ ਨੂੰ VOTING ਹੋਈ ਹੈ ਤਰਨਤਾਰਨ ਦੇ ਵਿੱਚ ਬਾਈ ਇਲੈਕਸ਼ਨ ਦੀ। ਆਮ ਆਦਮੀ ਪਾਰਟੀ ਦਾ ਉਮੀਦਵਾਰ ਸਰਦਾਰ ਹਰਮੀਤ ਸਿੰਘ ਸੰਧੂ ਕਰੀਬ ਬਾਰਾਂ ਹਜ਼ਾਰ ਵੋਟਾਂ ਦੇ ਨਾਲ ਜਿਹੜੀ ਹੈ ਉਹਨਾਂ ਨੇ ਜਿੱਤ ਪ੍ਰਾਪਤ ਜਿਹੜੀ ਕੀਤੀ ਹੈ। ਔਰ ਦੂਸਰੇ ਨੰਬਰ ਦੇ ਉੱਤੇ ਜਿਹੜਾ ਦਾਅਵਾ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ, ਥੋੜੇ ਜਿਹੇ ਅਕਾਲੀ ਦਲ, ਹੋਰ ਕੋਈ ਪੂਰਾ ਅਕਾਲੀ ਦਲ ਨਹੀਂ ਹੈ, ਉਹਦੇ ਪ੍ਰਧਾਨ ਜੀ ਸੁਖਬੀਰ ਸਿੰਘ ਬਾਦਲ ਜੀ ਬਹੁਤ ਵੱਡੇ ਲੋਕਾਂ ਨੂੰ ਬੜੇ ਸੁਪਨੇ ਜਿਹੜੇ ਦਿਖਾ ਰਹੇ ਆ। ਮੈਂ ਉਹਦੇ ਬਾਰੇ ਚ ਗੱਲ ਕਰਨੀ ਚਾਹੁੰਦਾ ਕਿ ਇਹ ਜਿਹੜੀ ਇਲੈਕਸ਼ਨ ਹੈ, ਇਹਨੇ ਜਿਹੜੀ ਨੈਗੇਟਿਵ ਚੀਜ਼ ਪੰਜਾਬ ਦੀ ਪੋਲਿਟਿਕਸ ਦੇ ਵਿੱਚ ਪੈਦਾ ਕੀਤੀ ਹੈ, ਅਕਾਲੀ ਦਲ ਜਿਹਦੀ ਹੋਂਦ ਖਤਮ ਹੋ ਚੁੱਕੀ ਹੈ ਪੂਰੇ ਪੰਜਾਬ ਦੇ ਵਿੱਚੋਂ, ਔਰ ਜਿਸ ਹਲਕੇ ਨੂੰ ਸੁਖਬੀਰ ਹੋਣੀ ਪ੍ਰਚਾਰ ਦੇ ਸੀਗੇ ਕਿ ਪੰਥਕ ਹਲਕਾ, ਉਸ ਹਲਕੇ ਦੇ ਵਿੱਚੋਂ ਉਹਨਾਂ ਨੂੰ ਇਲੈਕਸ਼ਨ ਲੜਾਉਣ ਵਾਸਤੇ ਕੋਈ ਉਮੀਦਵਾਰ ਨਹੀਂ ਮਿਲਿਆ ਜਿਹੜਾ ਕੋਈ ਅਕਾਲੀ ਹੋਵੇ। ਔਰ ਜਿਹੜਾ ਉਮੀਦਵਾਰ ਉਹਨਾਂ ਨੇ ਇਲੈਕਸ਼ਨ 'ਚ ਉਤਾਰਿਆ, ਜਿਹੜੇ ਮੈਡਮ ਉਹਨਾਂ ਨੇ ਇਲੈਕਸ਼ਨ ਦੇ ਵਿੱਚ ਉਤਾਰੇ ਸਤਿਕਾਰਯੋਗ, ਉਹ ਵੀ ਤਰਨਤਾਰਨ ਜ਼ਿਲ੍ਹੇ ਦੇ ਨਹੀਂ ਸੀਗੇ, ਉਹ ਵੀ ਮਜੀਠੇ ਹਲਕੇ ਚੋਂ ਭੰਗਾਲੀ ਪਿੰਡ ਚੋਂ ਖੜ ਕੇ ਇੱਕ ਧਰਮੀ ਫੌਜੀ ਜਿਹਨੂੰ ਕਹਿੰਦੇ ਉਹਨਾਂ ਦੀ ਪਤਨੀ ਨੂੰ ਲਿਆ ਕੇ ਮੈਦਾਨ 'ਚ ਉਤਾਰਿਆ। ਔਰ ਪੰਜਾਬ ਦੀ ਸਿਆਸਤ ਦੇ ਵਿੱਚ ਇਹ ਬਹੁਤ ਵੱਡਾ ਦੁਖਦਾਇਕ ਪਹਿਲੂ ਆ ਕਿ ਸੁਖਬੀਰ ਨੇ ਇੱਕ ਗੈਂਗਸਟਰ ਦੇ ਰਿਸ਼ਤੇਦਾਰ ਨੂੰ ਜਿਹੜਾ ਟਿਕਟ ਦੇ ਟਿਕਟ ਦੇ ਕੇ ਜਿਹੜਾ ਉੱਥੇ ਮੈਦਾਨ ਦੇ ਵਿੱਚ ਉਤਾਰਿਆ, ਚਾਹੇ ਲੋਕਾਂ ਨੇ ਉਹਨੂੰ ਰੱਦ ਕਰ ਦਿੱਤਾ ਬਹੁਤ ਬੁਰੀ ਤਰ੍ਹਾਂ, ਪਰ ਜਿਸ ਢੰਗ ਨਾਲ ਇਲੈਕਸ਼ਨ ਹੋਈ, ਮੈਂ ਉਸ ਇਲੈਕਸ਼ਨ ਦੇ ਵਿੱਚ ਸੀਗਾ, ਜਿਸ ਢੰਗ ਨਾਲ ਗੈਂਗਸਟਰਵਾਦ ਦੀ ਵਰਤੋਂ ਕੀਤੀ ਸੁਖਬੀਰ ਨੇ, ਜਿਸ ਢੰਗ ਨਾਲ ਉਹਨਾਂ ਚਾਲੀ ਪਿੰਡਾਂ ਦੇ ਵਿੱਚ, ਪੰਜਾਹ ਪਿੰਡਾਂ ਦੇ ਵਿੱਚ ਦਹਿਸ਼ਤ ਫੈਲਾਈ ਗਈ, ਜਿਸ ਢੰਗ ਦੇ ਨਾਲ ਫੋਨ ਕਰਾ ਕਰਾ ਕੇ ਗੈਂਗਸਟਰਾਂ ਕੋਲੋਂ ਵੋਟਰਾਂ ਨੂੰ ਡਰਾਇਆ ਗਿਆ, ਪਿੰਡਾਂ ਦੇ ਸਰਪੰਚਾਂ ਨੂੰ ਡਰਾਇਆ ਗਿਆ, ਔਰ ਇੱਥੋਂ ਤੱਕ ਕਿ ਸਾਡੇ ਉਮੀਦਵਾਰ ਸਰਦਾਰ ਹਰਮੀਤ ਸਿੰਘ ਸੰਧੂ ਨੂੰ ਵੀ ਧਮਕੀ ਦਵਾਈ ਗਈ। ਉਹ ਐਫ ਆਈ ਆਰ ਵੀ ਦਰਜ ਹੈ, ਐਫ ਆਈ ਆਰ ਪਰਚਾ ਦਰਜ ਹੋਇਆ। ਉਹ ਮੈਂ ਇਹ ਕਹਿਣਾ ਚਾਹੁੰਦਾ ਕਿ ਇੱਕ ਬੜਾ ਸੀਰੀਅਸ ਪੋਲਿਟਿਕਸ ਦੇ ਵਿੱਚ ਬਹੁਤ ਸੀਰੀਅਸ ਪੁਆਇੰਟ ਹੈ। ਇੱਕ ਗੈਂਗਸਟਰ ਦੇ ਪਰਿਵਾਰ ਨੂੰ ਅਕਾਲੀ ਦਲ ਨੇ ਟਿਕਟ ਦਵਾ ਕੇ ਗੈਂਗਸਟਰਵਾਦ ਜਿਹੜਾ ਪੰਜਾਬ ਦੇ ਵਿੱਚ ਜਿਹੜਾ ਅਕਾਲੀਆਂ ਹੀ ਲਿਆਂਦਾ ਸੀਗਾ, ਜਿਹੜਾ ਡਰੱਗ ਮਾਫੀਆ, ਗੈਂਗਸਟਰਵਾਦ ਇਹੀ ਲੈ ਕੇ ਆਏ ਪਿਛਲੇ ਦਸ ਸਾਲ ਜਦੋਂ ਇਹਨਾਂ ਦੀ ਸਰਕਾਰ ਸੀਗੀ, ਔਰ ਅੱਜ ਉਹਨਾਂ ਨੇ ਪ੍ਰਤੱਖ ਸੁਖਬੀਰ ਨੇ ਉਹਨਾਂ ਨੂੰ ਟਿਕਟ ਦੇ ਕੇ ਇਹ ਮੰਨ ਲਿਆ ਕਿ ਉਹਨਾਂ ਦੀ ਪਾਰਟੀ ਕੋਈ ਪੰਥਕ ਨਹੀਂ ਹੈ, ਉਹ ਗੈਂਗਸਟਰਾਂ ਦੀ ਪਾਰਟੀ ਹੈ, ਉਹ ਗੈਂਗਸਟਰਾਂ ਦੀ ਪਾਰਟੀ ਦੀ ਨੁਮਾਇੰਦਗੀ ਕਰਦੇ ਆ। ਔਰ ਇਹ ਪਿਰਤ ਜਿਹੜੀ ਹੈ ਇਹ ਪੰਜਾਬ ਦੇ ਵਿੱਚ ਸੁਖਬੀਰ ਪਾਉਣੀ ਚਾਹੁੰਦਾ, ਅਸੀਂ ਇਹ ਪਿਰਤ ਨਹੀਂ ਪੈਣ ਦੇਵਾਂਗੇ। ਮੈਂ ਆਮ ਆਦਮੀ ਪਾਰਟੀ ਵੱਲੋਂ ਪੰਜਾਬ ਸਰਕਾਰ ਨੂੰ, ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ, ਪੰਜਾਬ ਦੇ ਡੀਜੀਪੀ ਸਾਹਿਬ ਨੂੰ ਕਹੂੰਗਾ ਕਿ ਇਹ ਜਿਹੜਾ ਵਰਤਾਰਾ ਹੋਇਆ ਉੱਥੇ ਇਲੈਕਸ਼ਨ ਦੇ ਵਿੱਚ, ਜਿਹੜਾ ਦਹਿਸ਼ਤ ਵਾਲਾ ਮਾਹੌਲ ਸਿਰਜਿਆ ਗਿਆ, ਜਿਸ ਦਹਿਸ਼ਤ ਦੇ ਆਸਰੇ ਤੇ ਸੁਖਬੀਰ ਨੇ ਵੋਟਾਂ ਲਈਆਂ ਤੇ ਅੱਜ ਕਹਿ ਰਿਹਾ ਕਿ ਪੰਥਕ ਸਾਡਾ ਜੀ ਦੂਜੇ ਨੰਬਰ ਤੇ ਆ ਗਏ ਜੀ, ਅਸੀਂ ਤਾਂ ਵੇਖਿਓ ਸਤਾਈ 'ਚ ਕੀ ਕਰਦੇ ਆ ਜੀ। ਇਹ ਇੱਕ ਬਹੁਤ ਵੱਡਾ ਜਾਂਚ ਦਾ ਵਿਸ਼ਾ, ਇਹਦੀ ਜਾਂਚ ਹੋਣੀ ਚਾਹੀਦੀ ਹੈ ਔਰ ਇਹ ਕਦੇ ਵੀ ਮੁੜ ਕੇ ਪੰਜਾਬ ਦੀ ਪੋਲਿਟਿਕਸ ਵਿੱਚ ਨਹੀਂ ਹੋਣਾ ਚਾਹੀਦਾ। ਇਹ ਜਾਂਚ ਜਿਹੜੀ ਹੈ, ਚਾਹੇ ਕੋਈ ਐਸਆਈਟੀ ਬਣਾਈ ਜਾਵੇ, ਚਾਹੇ ਕੁਝ ਹੋਰ ਕੀਤਾ ਜਾਵੇ, ਤਰਨਤਾਰਨ ਦੇ ਉਹਨਾਂ ਲੋਕਾਂ ਨੂੰ ਮਿਲਿਆ ਜਾਵੇ ਜਿਨ੍ਹਾਂ ਲੋਕਾਂ ਨੇ ਦਹਿਸ਼ਤ ਦੇ ਮਾਹੌਲ ਵਿੱਚ ਵੋਟਾਂ ਪਾਈਆਂ, ਜਿਨ੍ਹਾਂ ਜਿਨ੍ਹਾਂ ਲੋਕਾਂ ਨੂੰ ਫੋਨ ਕਰ ਕਰਕੇ ਡਰਾ ਧਮਕਾ ਡਰਾ ਧਮਕਾ ਕੇ ਜਿਹੜੀਆਂ ਵੋਟਾਂ ਲਈਆਂ ਗਈਆਂ, ਇਹ ਜਾਂਚ ਕਰਨੀ ਚਾਹੀਦੀ ਹੈ। ਔਰ ਜਿਹੜੇ ਬੰਦੇ ਜਿੱਦਾਂ ਡਰੱਗ ਮਾਫੀਆ ਦੇ ਸੱਜਣਾ ਜਿਹੜੇ ਉਹ ਤੁਸੀਂ ਅੰਦਰ ਦੇ ਰਹੇ ਹੋ, ਇਦਾਂ ਹੀ ਜਿਹੜੇ ਬੰਦੇ ਗੈਂਗਸਟਰਵਾਦ ਨੂੰ ਬੜਾਵਾ ਦੇ ਕੇ ਸਾਡੇ ਪੰਜਾਬ ਦੇ ਨੌਜਵਾਨਾਂ ਨੂੰ ਇਸ ਰਾਹ ਪਾਉਣਾ ਚਾਹੁੰਦੇ ਆ। ਪਹਿਲਾਂ ਹੀ ਸਾਡਾ ਪੰਜਾਬ 'ਚ ਬਹੁਤ ਨੁਕਸਾਨ ਹੋ ਗਿਆ, ਪਰ ਸੁਖਬੀਰ ਜਿਸ ਰਾਹ ਪੰਜਾਬ ਦੀ ਪੋਲਿਟਿਕਸ ਨੂੰ ਤੇ ਪੰਜਾਬ ਦੇ ਨੌਜਵਾਨਾਂ ਨੂੰ ਪਾਉਣਾ ਚਾਹੁੰਦਾ, ਇਹ ਬੜਾ ਇੱਕ ਘਾਤਕ ਰਸਤਾ। ਇਸ ਰਸਤੇ ਨੂੰ ਜਿਹੜਾ ਰੋਕਣਾ ਚਾਹੀਦਾ। ਜਿੰਨੀ ਮਰਜ਼ੀ, ਜਿੱਦਾਂ ਦੀ ਮਰਜ਼ੀ ਕਾਨੂੰਨੀ ਕਾਰਵਾਈ ਉਹ ਸਰਕਾਰ ਨੂੰ ਕਰਨੀ ਚਾਹੀਦੀ ਹੈ, ਤਾਂ ਜੋ ਅੱਗੇ ਤੋਂ ਕੋਈ ਹਿੰਮਤ ਨਾ ਕਰੇ। ਜੋ ਕੁਝ ਉੱਥੇ ਹੋਇਆ ਉਹ ਬੜਾ ਦੁਖਦਾਇਕ ਹੈ। ਭਾਵੇਂ ਲੋਕਾਂ ਨੇ ਮੰਨਿਆ ਨਹੀਂ, ਭਾਵੇਂ ਤਰਨਤਾਰਨ ਦੇ ਲੋਕਾਂ ਨੇ, ਮਝੈਲਾਂ ਨੇ ਸੁਖਬੀਰ ਦਾ ਉਹ ਡਰ ਮੰਨਿਆ ਨਹੀਂ, ਭਾਵੇਂ ਬਾਰਾਂ ਹਜ਼ਾਰ ਦੀ ਵੋਟ ਦੇ ਉੱਤੇ ਆਪ ਦਾ ਉਮੀਦਵਾਰ ਹਰਮੀਤ ਸਿੰਘ ਸੰਧੂ ਜਿੱਤ ਗਿਆ, ਕਿਉਂਕਿ ਅਸੀਂ ਡਰਦੇ ਨਹੀਂ, ਅਸੀਂ ਕਿਸੇ ਨੂੰ ਡਰਾਉਂਦੇ ਨਹੀਂ, ਅਸੀਂ ਡਰ ਵਾਲੀ ਪੋਲਿਟਿਕਸ ਨਹੀਂ ਕਰਦੇ। ਸਰ, ਅਸੀਂ ਸਾਡੇ ਨਾਮਾਂ ਦੇ ਨਾਲ ਸਿੰਘ ਲੱਗਾ, ਸਾਨੂੰ ਸਿੰਘ ਸ਼ਬਦ ਜਿਹੜਾ ਉਹ ਗੁਰੂ ਗੋਬਿੰਦ ਸਿੰਘ ਦੇ ਕੇ ਗਏ। ਸਿੰਘ ਦਾ ਮਤਲਬ ਹੈ ਸ਼ੇਰ, ਔਰ ਅਸੀਂ ਕਿਸੇ ਕੋਲੋਂ ਨਾ ਡਰਦੇ ਹਾਂ, ਨਾ ਕਿਸੇ ਨੂੰ ਡਰਾਉਂਦੇ ਹਾਂ। ਤਾਂ ਹੀ ਲੋਕ ਉਸ ਡਰ ਨੂੰ ਲੋਕਾਂ ਨੇ ਤਾਂ ਹੀ ਨਹੀਂ ਮੰਨਿਆ, ਤਾਂ ਹੀ ਲੋਕਾਂ ਨੇ ਐਡੀ ਵੱਡੀ ਗਿਣਤੀ ਦੇ ਵਿੱਚ ਵੋਟਾਂ ਪਾਈਆਂ। ਜਿਹੜਾ ਡਰਾਉਣ ਦੀ ਕੋਸ਼ਿਸ਼ ਕੀਤੀ ਗਈ, ਕੁਝ ਲੋਕ ਡਰੇ, ਜਿਨ੍ਹਾਂ ਦੇ ਪਹਿਲੇ ਦਿਨ ਤੋਂ ਉਹਨਾਂ ਨੇ ਦਬਾਅ ਪਾ ਕੇ ਰੱਖਿਆ। ਇਸ ਕਰਕੇ ਮੇਰੀ ਇਹ ਮੰਗ ਹੈ ਕਿ ਸਰ ਇਹਦੇ ਖਿਲਾਫ ਜਿਹੜੀ ਹੈ ਉਹ ਜਾਂਚ ਹੋਣੀ ਚਾਹੀਦੀ ਹੈ। ਪੰਜਾਬ ਦੀ ਸਿਆਸਤ ਦੇ ਵਿੱਚ ਇਹ ਕਦੀ ਸਰ ਇਦਾਂ ਨਹੀਂ ਹੋਣਾ ਚਾਹੀਦਾ। ਆਪਣੇ ਆਪ ਨੂੰ ਪੰਥਕ ਹੋਣ ਵਾਲੇ ਲੋਕ ਪੰਜਾਬ ਦੀ ਸਿਆਸਤ ਨੂੰ ਕਿੱਧਰ ਨੂੰ ਲੈ ਗਏ? ਸਰ, ਜਦੋਂ ਅਸੀਂ ਕਹਿੰਦੇ ਹਾਂ ਕਿ ਪੰਜਾਬ ਇਹਨਾਂ ਨੇ ਉਜਾੜਤਾ, ਜਦੋਂ ਅਸੀਂ ਕਹਿੰਦੇ ਸੀਗੇ ਕਿ ਗੈਂਗਸਟਰ ਇਹ ਲੈ ਕੇ ਆਏ, ਜਦੋਂ ਅਸੀਂ ਕਹਿੰਦੇ ਸੀ ਡਰੱਗ ਮਾਫੀਆ ਇਹ ਲੈ ਕੇ ਆਏ, ਬਹੁਤ ਗਾਲਾਂ ਕੱਢਦੇ ਸੀਗੇ, ਸਾਰੇ ਪੰਜਾਬ ਨੂੰ ਪਤਾ। ਹੁਣ ਤਾਂ ਸਿੱਧੀ ਓਪਨ ਸੁਖਬੀਰ ਨੇ ਮੋਹਰ ਲਾਤੀ ਕਿ ਉਹਨਾਂ ਦੀ ਪਾਰਟੀ ਗੈਂਗਸਟਰਾਂ ਦੀ ਪਾਰਟੀ ਹੈ। ਉਹ ਕਹੇ ਕਿ ਨਹੀਂ ਗੈਂਗਸਟਰਾਂ ਦੀ ਪਾਰਟੀ। ਉਹ ਦੱਸੇ ਲੋਕਾਂ ਨੂੰ ਕਿਹੜੇ ਗੈਂਗਸਟਰ ਦੀ ਰਿਸ਼ਤੇਦਾਰ ਸੀਗੀ ਜਿਹਨੂੰ ਟਿਕਟ ਦਿੱਤੀ ਗਈ। ਉਹ ਲੋਕਾਂ ਨੂੰ ਦੱਸੇ ਕਿ ਕਿੱਦਾਂ ਪੰਥਕ ਹੈ ਉਹ। ਉਹ ਲੋਕਾਂ ਨੂੰ ਸਮਝਾਵੇ ਕਿ ਅਕਾਲੀ ਦਲ ਦਾ ਏਜੰਡਾ ਸੀਗਾ। ਮਾਝੇ ਦੀ ਧਰਤੀ ਦੇ ਉੱਤੇ ਸਰ ਅਸੀਂ ਅਕਾਲੀ ਦਲ ਜਿਹਦੇ ਚ ਕਦੀ ਜਥੇਦਾਰ ਊਧਮ ਸਿੰਘ ਨਾਗੋਕੇ, ਜਥੇਦਾਰ ਮੋਹਨ ਸਿੰਘ ਤੁੜ, ਜਥੇਦਾਰ ਪ੍ਰੇਮ ਸਿੰਘ ਲਾਲਪੁਰਾ, ਜਥੇਦਾਰ ਜਗਤ ਸਿੰਘ ਸੇਖਵਾਂ, ਜਥੇਦਾਰ ਮੇਜਰ ਸਿੰਘ ਉਗੋਕੇ, ਕਿੱਡੇ ਕਿੱਡੇ ਵੱਡੇ ਅਕਾਲੀ ਹੋਏ, ਕਿੱਡੇ ਕਿੱਡੇ ਵੱਡੇ ਅਕਾਲੀ ਹੋਏ ਸਰ ਮਾਝੇ ਦੀ ਧਰਤੀ ਦੇ ਉੱਤੇ। ਤੁਸੀਂ ਅੱਜ ਕੀ ਲੈਣ ਦਾ ਯਾਰ ਬਰਬਾਦ ਲੱਗੇ ਹੋ ਕਰਨ ਸਾਨੂੰ? ਕਿਹੜੇ ਰਾਹ ਲੱਗੇ ਹੋ ਪਾਉਣ? ਨਹੀਂ ਪਾਵਾਂਗੇ। ਸਿੰਘ ਆ ਸਰ, ਅਸੀਂ ਸਿੱਖਾਂ ਦੇ ਬੱਚੇ ਆ, ਪੰਜਾਬੀ ਆ, ਅਸੀਂ ਬਿਲਕੁਲ ਨਹੀਂ ਡਰਨ ਵਾਲੇ, ਨਾ ਡਰਾਂਗੇ, ਪਰ ਪੰਜਾਬ ਦੀ ਸਿਆਸਤ ਨੂੰ ਇਸ ਰਾਹ ਨਹੀਂ ਪੈਣ ਦੇਵਾਂਗੇ। ਇਸੇ ਕਰਕੇ ਮੈਂ ਮੰਗ ਕਰਦਾ ਕਿ ਇਹਨਾਂ ਦੇ ਖਿਲਾਫ ਕਾਰਵਾਈ ਕਰੋ, ਇਹਨਾਂ ਦੇ ਖਿਲਾਫ ਜਾਂਚ ਕਰੋ, ਕੋਈ ਐਸਆਈਟੀ ਬਣਾਓ, ਕੁਛ ਬਣਾਓ। ਇੱਕ ਜਾਂਚ ਦਾ ਵਿਸ਼ਾ ਬਹੁਤ ਸੀਰੀਅਸ ਵਿਸ਼ਾ, ਇਹ ਕੋਈ ਐ ਨਹੀਂ ਹੈ, ਇਹਨੂੰ ਏਦਾਂ ਨਹੀਂ ਲੈਣਾ ਚਾਹੀਦਾ ਕਿ ਏਦਾਂ ਹੀ ਹੈ। ਇਹ ਬਹੁਤ ਸੀਰੀਅਸ ਵਿਸ਼ਾ ਕਿ ਸਾਡੀ ਸਿਆਸਤ ਦੇ ਵਿੱਚ, ਪਵਿੱਤਰ ਸਿਆਸਤ ਦੇ ਵਿੱਚ ਕਿੱਦਾਂ ਦੇ ਲੋਕ ਲੈ ਕੇ ਆ ਰਹੇ ਅਕਾਲੀ ਦਲ ਵਾਲੇ, ਕਿੱਦਾਂ ਦੇ ਲੋਕ ਲਿਆਂਦੇ ਸੁਖਬੀਰ ਨੇ। ਮੈਂ ਤਾਂ ਅਕਾਲੀਆਂ ਨੂੰ ਕਹੂੰਗਾ ਕਿ ਯਾਰ ਤੁਸੀਂ ਆਪ ਸੋਚੋ, ਜਥੇਦਾਰ ਮੋਹਨ ਸਿੰਘ ਦੀ ਧਰਤੀ ਸੀਗੀ ਤਰਨਤਾਰਨ ਹਲਕਾ, ਜਥੇਦਾਰ ਪ੍ਰੇਮ ਸਿੰਘ ਲਾਲਪੁਰੇ ਦੀ ਧਰਤੀ ਸੀਗੀ, ਜਥੇਦਾਰ ਊਧਮ ਸਿੰਘ ਨਾਬੋ ਨਾਗੋਕੇ ਉੱਥੇ ਸੀਗਾ, ਜਥੇਦਾਰ ਮੇਜਰ ਸਿੰਘ ਉਗੋਕੇ, ਕਿਹੜੇ ਕਿਹੜੇ ਵੱਡੇ ਲੀਡਰ ਸੀਗੇ ਉੱਥੇ। ਅੱਜ ਤੁਸੀਂ ਕਿਹਨਾਂ ਨੂੰ ਲੈ ਆਏ ਹੋ ਯਾਰ, ਕਿਹਨਾਂ ਨੂੰ ਟਿਕਟਾਂ ਦੇ ਦਿਓ? ਤੁਹਾਨੂੰ ਟਿਕਟ ਕਹਿੰਦੇ ਕੀ ਹੈ? ਕਹਿੰਦੇ ਜੀ ਬੜ੍ਹਾਵਾ ਵੱਧ ਗਿਆ, ਸਤਾਈ ਵੱਲ ਵਧਾਂਗੇ। ਉਹ ਭਲਿਓ ਮਾਨਸੋ, ਤੁਹਾਨੂੰ ਤੇ ਤਰਨਤਾਰਨ ਦੇ ਵਿੱਚੋਂ ਬੰਦਾ ਨਹੀਂ ਲੱਭਾ ਟਿਕਟ ਦੇਣ ਵਾਲਾ। ਤੁਹਾਡੀ ਤਰਨਤਾਰਨ ਦੇ ਵਿੱਚੋਂ ਕਿਸੇ ਨੇ ਟਿਕਟ ਨਹੀਂ ਲਈ। ਕੋਈ ਮਜੀਠੇ ਦੇ ਭੰਗਾਲੀ ਪਿੰਡ ਵਿੱਚੋਂ ਖੜ ਕੇ ਉੱਥੇ ਉਹਨਾਂ ਨੂੰ ਇਲੈਕਸ਼ਨ ਦੇ ਵਿੱਚ ਉਤਾਰਿਆ ਇੱਕ ਗੈਂਗਸਟਰ ਦੇ ਰਿਸ਼ਤੇਦਾਰ ਨੂੰ। ਸੋ ਮੈਂ ਇਹ ਤੁਹਾਡੇ ਰਾਹੀਂ ਮਤਲਬ ਜਿਹੜੀ ਮੰਗ ਕਰਨੀ ਚਾਹੁੰਦਾ ਕਿ ਦੁਬਾਰਾ ਕੋਈ ਬੰਦਾ ਇਦਾਂ ਦੀ ਕੋਸ਼ਿਸ਼ ਨਾ ਕਰੇ। ਇਸ ਚੀਜ਼ ਦਾ ਜਿਹੜੀ ਜਾਂਚ ਹੋਣੀ ਚਾਹੀਦੀ ਆ। ਇਹ ਵਿਸ਼ਾ ਬਹੁਤ ਵੱਡਾ ਵਿਸ਼ਾ। ਜੇ ਸਰ ਸਾਡੇ ਉਮੀਦਵਾਰ ਨੂੰ, ਹਰਮੀਤ ਸਿੰਘ ਸੰਧੂ ਨੂੰ ਸਿੱਧੀ ਕਾਲ ਕਰਕੇ ਥ੍ਰੈਟ ਕਰਦੇ ਆ, ਤੇ ਤੁਸੀਂ ਸਮਝ ਲਓ ਕਿ ਕਿੰਨੀ ਨਾਜ਼ੁਕ ਸਥਿਤੀ ਹੈ। ਕੌਣ ਬੰਦੇ? ਸੁਖਬੀਰ ਦੱਸੇ ਕੌਣ ਬੰਦੇ ਸੀਗੇ? ਸੁਖਬੀਰ ਜਵਾਬ ਦੇ ਪੰਜਾਬ 'ਚ, ਤੋ ਗੈਂਗਸਟਰਾਂ ਦੀ ਪਾਰਟੀ ਦਾ ਪ੍ਰਧਾਨ ਹੈ ਕਿ ਅੱਜ ਥੋੜਾ ਬਹੁਤਾ ਬਚਿਆ ਅਕਾਲੀ ਦਲ ਉਹਦਾ ਪ੍ਰਧਾਨ ਹੈ? ਕਿਹਦਾ ਪ੍ਰਧਾਨ ਹੈ? ਐਦਾਂ ਦੇ ਲੋਕਾਂ ਨੂੰ ਟਿਕਟਾਂ ਦੇਣੀਆਂ? ਕਿਉਂ ਨਹੀਂ ਉੱਥੇ ਅਕਾਲੀ ਦਲ ਦਾ ਕੋਈ ਬੰਦਾ ਲੱਭਾ ਜੀ? ਕਿਉਂ ਨਹੀਂ ਉੱਥੇ ਬੰਦਾ ਮਿਲਿਆ? ਉੱਦਾਂ ਕਹਿੰਦੇ ਸਾਡਾ ਪੰਥਕ ਹਲਕਾ ਸੀਗਾ, ਕੋਈ ਬੰਦਾ ਨਹੀਂ ਮਿਲਿਆ ਉਹਨਾਂ ਨੂੰ। ਸੋ ਮੈਂ ਇਹ ਸਰਕਾਰ ਕੋਲ ਮੰਗ ਕਰਨ ਵਾਸਤੇ ਤੁਹਾਡੇ ਰਾਹੀਂ ਪੂਰੀ ਦੁਨੀਆ ਨੂੰ ਕਹਿਣਾ ਚਾਹੁੰਦਾ ਕਿ ਸਾਰੇ ਇਹਨਾਂ ਦੀਆਂ ਗੱਲਾਂ ਚ ਨਾ ਆਇਓ। ਰੀਅਲ ਤੌਰ ਦੇ ਉੱਤੇ ਵਿਕਾਸ ਦੇ ਨਾਂ ਦੇ ਉੱਤੇ ਵੋਟਾਂ ਪਾਈਆਂ ਲੋਕਾਂ ਨੂੰ, ਲੋਕਾਂ ਨੇ ਵਿਕਾਸ ਦੇ ਨਾਂ ਦੇ ਉੱਤੇ ਵੋਟਾਂ ਪਾਈਆਂ ਤਾਂ ਹੀ ਆਮ ਆਦਮੀ ਪਾਰਟੀ ਦਾ ਉਮੀਦਵਾਰ ਜਿੱਤਿਆ। ਇਸ ਕਰਕੇ ਤੁਹਾਨੂੰ ਇਹਨਾਂ ਦੀਆਂ ਇਹਨਾਂ ਦੀਆਂ ਜਿਹੜੀਆਂ ਹੁਣ ਇਹ ਗੱਲਾਂ ਕਰ ਰਹੇ, ਜਿਹੜਾ ਪ੍ਰਚਾਰ ਕਰ ਰਹੇ, ਇਸ ਪ੍ਰਚਾਰ ਦੇ ਵਿੱਚ ਨਹੀਂ ਆਉਣਾ ਚਾਹੀਦਾ, ਬਲਕਿ ਇਹਨਾਂ ਨੂੰ ਪੁੱਛਣਾ ਚਾਹੀਦਾ ਕਿ ਤੁਹਾਡੀ ਪਾਰਟੀ ਹੁਣ ਗੈਂਗਸਟਰਾਂ ਦੀ ਪਾਰਟੀ ਹੈ ਕਿ ਦੂਜੀ ਪਾਰਟੀ ਹੈ, ਦੱਸੋ ਤੁਸੀਂ, ਤੁਸੀਂ ਕਿਹੜੀ ਪਾਰਟੀ ਤੁਹਾਡੀ? ਸੋ ਮੇਰੀ ਇਹ ਮੰਗ ਹੈ ਕਿ ਇਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ, ਕਿਉਂਕਿ ਅੱਗੇ ਤੋਂ ਪੰਜਾਬ ਦੀ ਫਿਜ਼ਾ ਨੂੰ ਅੱਗ ਲਾਉਣ ਵਾਲੇ, ਪੰਜਾਬ 'ਚ ਫਿਰੌਤੀਆਂ ਮੰਗਣ ਵਾਲੇ, ਪੰਜਾਬ 'ਚ ਕਤਲ ਕਰਨ ਵਾਲੇ ਕਦੇ ਏਦਾਂ ਜਾਂ ਸਿਆਸਤ ਦੇ ਵਿੱਚ ਆ ਗਏ, ਆਪਾਂ ਕੀ ਕਰਾਂਗੇ? ਸੋ ਮੈਂ ਮੈਂ ਚਾਹੁੰਦਾ ਕਿ ਪੰਜਾਬ ਬਚ ਜਾਵੇ, ਇਸ ਕਰਕੇ ਇਦਾਂ ਦੇ ਤੱਤਾਂ ਦੇ ਖਿਲਾਫ ਜਿਹੜੀ ਕਾਰਵਾਈ ਕਰਨੀ ਜਿਹੜੀ ਅਤੀ ਜ਼ਰੂਰੀ ਹੈ। ਮੈਂ ਇਹ ਤੁਹਾਡੇ ਰਾਹੀਂ ਸਰਕਾਰ ਨੂੰ ਵੀ ਕਹਿਣਾ ਚਾਹੁੰਦਾ ਸੀ, ਦੁਨੀਆ ਭਰ ਦੇ ਤੇ ਪੰਜਾਬ ਦੇ ਪੰਜਾਬੀਆਂ ਤੇ ਸਿੱਖਾਂ ਨੂੰ ਵੀ ਕਹਿਣਾ ਚਾਹੁੰਦਾ ਸੀ।
ਧਾਲੀਵਾਲ ਸਾਹਿਬ, ਤੁਸੀਂ
ਧਾਲੀਵਾਲ ਸਾਹਿਬ, ਵੋਟਰਾਂ ਦੇ
ਸਿੱਖ ਦੀ ਗੱਲ ਕੀਤੀ ਹੈ।
ਗੈਂਗਸਟਰਾਂ ਦੀ ਗੱਲ ਕੀਤੀ, ਗੈਂਗਸਟਰਾਂ ਦੀ ਗੱਲ ਕੀਤੀ ਅਹ, ਕੀ ਅਹ, ਪਿਛਲੇ ਦਿਨੀ ਤੁਸੀਂ ਅਹ, ਜਿਹੜਾ ਮਜੀਠੇ ਦਾ ਐਸਐਸਪੀ ਨੂੰ ਵੀ ਸਸਪੈਂਡ ਕੀਤਾ ਵਾ, ਉਸ ਦੇ ਨਾਲ ਵੀ ਗੈਂਗਸਟਰ ਦਾ ਨਾਮ ਜੁੜਿਆ ਸੀ ਕਿ ਗੈਂਗਸਟਰਵਾਦ ਤੇ ਕਾਰਵਾਈ ਨਹੀਂ ਨਹੀਂ ਕੀਤੀ ਜਾ ਜਾ ਰਹੀ, ਲਾਪਰਵਾਹੀ ਕੀਤੀ ਜਾ ਰਹੀ।
ਉੱਪਰ ਸਿੱਧਾ ਦਬਾਅ ਤੁਸੀਂ ਕਹਿ ਰਹੇ ਹੋ ਕਿ ਦਬਾਅ ਸੀ, ਲਾਪਰਵਾਹੀ।
ਸਰ, ਪਹਿਲੀ ਗੱਲ ਤਾਂ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਗੈਂਗਸਟਰਵਾਦ ਦੇ ਉੱਤੇ ਤੇ ਨਸ਼ੇ ਦੇ ਉੱਤੇ ਸਿੱਧਾ ਜਿਹਾ ਇੱਕ ਸੰਦੇਸ਼ ਸੀਗਾ ਸਾਰੇ ਪੰਜਾਬ ਦੇ ਪੁਲਿਸ ਅਫਸਰਾਂ ਨੂੰ ਕਿ ਇਹਦੇ ਤੇ ਕੋਈ ਸਮਝੌਤਾ ਨਹੀਂ ਹੋਊਗਾ। ਜਿਹੜਾ ਬੰਦਾ ਇੱਥੇ ਅਣਗਹਿਲੀ ਕਰੂ, ਉਹਦੇ ਖਿਲਾਫ ਜਿਹੜੀ ਕਾਰਵਾਈ ਕੀਤੀ ਜਾਊਗੀ। ਉਸ ਲੜੀ ਦੇ ਵਿੱਚ ਜੇ ਕੋਈ ਕਾਰਵਾਈ ਹੋਈ ਹੈ ਤੇ ਜਿਹੜੇ ਸਾਡੇ ਦੂਜੇ ਪੁਲਿਸ ਅਫਸਰ ਜਿਹੜੇ ਸਾਡੇ ਲੜਾਈ ਲੜਦੇ ਆ, ਚੰਗੇ ਅਫਸਰ ਜਿਹੜੇ ਜਿਹੜੇ ਅਣਗਹਿਲੀ ਕਰਦੇ ਆ, ਉਹਨਾਂ ਨੂੰ ਸਜ਼ਾ ਮਿਲੂ। ਜਿਹੜੇ ਚੰਗਾ ਕੰਮ ਕਰਦੇ ਆ, ਉਹਨਾਂ ਨੂੰ ਸਰਕਾਰ ਸ਼ਾਬਾਸ਼ ਦਿੰਦੀ ਆ, ਸਰਕਾਰ ਹਰ ਚੀਜ਼ ਉਹਨਾਂ ਲਈ ਕਰਦੀ ਆ। ਸੋ ਜੇ ਅਣਗਹਿਲੀ ਹੋਈ ਹੈ ਤੇ ਐਸਐਸਪੀ ਸਸਪੈਂਡ ਹੋਇਆ, ਨਹੀਂ ਤਾਂ ਉਦਾਂ ਨਹੀਂ ਹੋ ਸਕਦਾ।
ਕੀ ਅਣਗਹਿਲੀ ਹੋਈ ਥੋੜੀ ਜੀ?
ਧਾਲੀਵਾਲ ਸਾਹਿਬ, ਵੋਟਰਾਂ ਦੇ ਉੱਪਰ ਪ੍ਰੈਸ਼ਰ ਸੀ, ਤੁਸੀਂ ਕਹਿ ਰਹੇ ਹੋ ਵੋਟਰਾਂ ਦੇ ਵੋਟਰਾਂ ਦੇ ਉੱਪਰ ਪ੍ਰੈਸ਼ਰ
ਹਾਂਜੀ,
ਅਣਗਹਿਲੀ ਕੀ ਹੋਈ ਹੈ ਐਸਐਸਪੀ ਦੇ?
ਪਾਇਆ ਗਿਆ ਜੀ?
ਬਹੁਤ ਜ਼ਿਆਦਾ ਪ੍ਰੈਸ਼ਰ ਸੀ।
ਹੂੰ।
ਤੁਹਾਨੂੰ ਵੀ, ਮੀਡੀਆ ਵਾਲਿਆਂ ਨੂੰ ਵੀ ਜਾ ਕੇ ਜਾਂਚ ਕਰਨੀ ਚਾਹੀਦੀ ਕਿ ਉੱਥੇ ਲੋਕਾਂ ਦੇ ਉੱਤੇ ਕਿੰਨਾ ਪ੍ਰੈਸ਼ਰ ਸੀ।
ਲੋਕ ਤੁਹਾਨੂੰ ਮਿਲੇ ਜੀ ਜਿਹੜੇ ਜਿਹੜੇ
ਬਹੁਤ ਜ਼ਿਆਦਾ ਲੋਕ ਮਿਲੇ ਵਿਚਾਰੇ, ਲੋਕ ਕਹਿੰਦੇ ਜ਼ਿਆਦਾ ਅਸੀਂ ਕੀ ਕਰੀਏ, ਸਾਨੂੰ ਫੋਨ ਆਈ ਜਾਂਦੇ ਆ।
ਅੱਛਾ, ਸੁਖਬੀਰ ਸਿੰਘ ਬਾਦਲ ਕਹਿ ਰਹੇ ਨੇ ਕਿ ਉਲਟਾ ਸਾਡੇ ਜਿਹੜੇ ਵਰਕਰਾਂ ਨੂੰ ਘਰ ਨੱਪਿਆ ਗਿਆ, ਦੱਬਿਆ ਗਿਆ, ਉਹਨਾਂ ਨੂੰ ਵੋਟ ਨਹੀਂ ਪਾਉਣ ਦਿੱਤੀ ਗਈ ਤੇ ਬੂਥ ਨਹੀਂ ਲੱਗਣ ਦਿੱਤੇ ਗਏ। ਉਹ
ਉਹ ਦੱਸਣ ਕਿੱਥੇ ਨਹੀਂ ਲੱਗਣ ਦਿੱਤੇ ਗਏ। ਅਸੀਂ ਤਾਂ ਸਿੱਧਾ ਕਹਿ ਰਹੇ ਹਾਂ ਕਿ ਤੁਸੀਂ ਗੈਂਗਸਟਰ ਦੇ ਰਿਸ਼ਤੇਦਾਰ ਨੂੰ ਟਿਕਟ ਦਿੱਤੀ ਹੈ। ਉਹ ਦੱਸਣ ਕਿੱਥੇ ਸਾਡੇ ਬੰਦਿਆਂ ਨੇ ਕਿਤੇ ਬੂਥ ਕੈਪਚਰ ਕੀਤਾ, ਕਿੱਥੇ ਕਿਤੇ ਸਾਡੇ ਬੰਦਿਆਂ ਨੇ ਕੋਈ ਧੱਕੇ ਕੀਤੇ। ਏਦਾਂ ਥੋੜਾ ਕਹਿਣਾ ਥੋੜਾ ਹੋਊਗਾ ਸਰ, ਕਹਿਣਾ ਥੋੜਾ ਹੋਊਗਾ।
ਕਹਿੰਦੇ ਪਰਚੇ ਕਹਿੰਦੇ ਪਰਚੇ ਪਾਏ, ਕਹਿੰਦੇ ਪਰਚੇ ਪਾਏ ਇਹਨਾਂ ਨੇ ਜੀ।
ਪਰਚਾ ਤੇ ਜੇ ਕੋਈ ਬੰਦਾ ਗਲਤ ਕੰਮ ਕਰੂ ਤਾਂ ਤੇ ਪਰਚਾ ਹੋਊਗਾ, ਪਰ ਕਹਿਣਾ ਥੋੜਾ ਹੋਊਗਾ। ਅਸੀਂ ਜਿਹੜਾ ਨਾਜ਼ੁਕ ਚੀਜ਼ ਜਿਹੜੀ ਤੁਹਾਨੂੰ ਸਮਝਾ ਰਹੇ ਹਾਂ ਕਿ ਗੈਂਗਸਟਰਵਾਦ ਦਾ ਸਿੱਧਾ ਪੋਲਿਟਿਕਸ ਦੇ ਵਿੱਚ ਇਦਾਂ ਆਉਣਾ, ਸੁਖਬੀਰ ਨੇ ਉਹਨਾਂ ਲਈ ਰਸਤੇ ਜਿਹੜੇ ਖੋਲੇ ਆ, ਇਹ ਬੇਹੱਦ ਖਤਰਨਾਕ।
ਸਰ, ਇਲੈਕਸ਼ਨ
ਧਾਲੀਵਾਲ ਸਾਹਿਬ, ਉਹ ਕਹਿ ਰਹੇ ਨੇ ਕਿ ਜਿਹੜੀ ਪ੍ਰਿੰਸੀਪਲ ਹੈ ਸੁਖਵਿੰਦਰ ਕੌਰ, ਉਹ ਇਲੈਕਸ਼ਨ ਲੜ ਰਹੀ ਆ ਤੇ ਜਿਹੜਾ ਗੈਂਗਸਟਰ ਦਾ ਤੁਸੀਂ ਨਾਮ ਲੈ ਰਹੇ ਹੋ, ਉਹ ਤੇ ਬਾਹਰ ਬੈਠਾ ਜੀ, ਉਹਨਾਂ ਦਾ ਕੋਈ ਤਾਲਮੇਲ ਨਹੀਂ ਹੈਗਾ ਉਹਨਾਂ ਦਾ।
ਉਹ ਕਿੱਥੋਂ ਆਏ? ਕਿਉਂ ਨਹੀਂ ਤਾਲਮੇਲ? ਪੁੱਛੋ ਜਾ ਕੇ ਉੱਥੇ ਇਲਾਕੇ 'ਚ ਕੀ ਤਾਲਮੇਲ ਹੈਗਾ ਕਿ ਨਹੀਂ ਹੈਗਾ। ਹੋਰ ਕੋਈ ਕੋਈ ਬੰਦਾ ਨਹੀਂ ਲੱਭਿਆ। ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਮੈਂ ਉਹਨਾਂ ਦਾ ਆਪਣੇ ਭੈਣ ਜੀ ਜਿਹੜੇ ਖੜੇ ਇਲੈਕਸ਼ਨ 'ਚ, ਉਹਨਾਂ ਦਾ ਸਤਿਕਾਰ ਕਰਦਾ। ਤੁਸੀਂ ਜਦ ਮਜੀਠੇ ਹਲਕੇ ਜੋ ਖੜ ਕੇ ਉੱਥੇ ਕਿਉਂ, ਕਿਹੜੀ ਮਜਬੂਰੀ ਦੇ ਦੇ? ਸੁਖਬੀਰ ਦੱਸ ਸਕਦਾ ਉਹਨਾਂ ਦੀ ਕੀ ਮਜਬੂਰੀ ਸੀ ਕਿ ਤਰਨਤਾਰਨ 'ਚ ਉਹਨਾਂ ਨੂੰ ਉਮੀਦਵਾਰ ਨਹੀਂ ਮਿਲਿਆ?
ਕਿਹੜੀ ਮਜ਼ਬੂਤੀ? ਜੇ ਉਹ ਕਹਿੰਦੇ ਪੰਥਕ ਹਲਕਾ, ਜੋ ਕਹਿੰਦੇ ਅਕਾਲੀ ਦਲ ਉੱਥੇ ਬੜਾ ਮਜ਼ਬੂਤ ਸੀ, ਤੇ ਤੁਹਾਡੇ ਕੋਲ ਇੱਕ ਬੰਦਾ ਨਹੀਂ ਮਿਲਿਆ ਜਾਂ ਇਲੈਕਸ਼ਨ ਚਲਾ ਬਿਲਕੁਲ ਗੁੰਮਰਾਹ ਕੀਤਾ ਗਿਆ।
ਲੋਕਾਂ ਨੂੰ ਗੁੰਮਰਾਹ ਕੀਤਾ ਗਿਆ।
ਧਾਲੀਵਾਲ ਜੀ, ਛੋਟਾ ਜਿਹਾ ਸਵਾਲ ਹੈ। ਤੁਸੀਂ ਤਰਨਤਾਰਨ ਇਲੈਕਸ਼ਨ ਦੀ ਗੱਲ ਕੀਤੀ, ਗੈਂਗਸਟਰਵਾਦ ਦੀ ਗੱਲ ਕੀਤੀ, ਐਸ I T ਦੀ ਗੱਲ ਕੀਤੀ, ਫਿਰ ਤੁਸੀਂ ਕਿਹਾ ਦੋਸ਼ੀਆਂ ਨੂੰ ਪਰਚੇ ਹੋਣੇ ਚਾਹੀਦੇ। ਇਹ 'ਚ ਦੋਸ਼ੀ ਕੌਣ ਹੈ? ਸੁਖਬੀਰ ਬਾਦਲ ਹੈ, ਕੋਈ ਹੋਰ ਹੈ?
ਬਿਲਕੁਲ, ਜਿਨ੍ਹਾਂ ਨੇ ਗੈਂਗਸਟਰ ਨੂੰ ਟਿਕਟ ਦਿੱਤੀ ਉਹ ਕੌਣ ਹੈ ਦੋਸ਼ੀ? ਦੋਸ਼ੀ ਕੌਣ ਹੈ? ਜਿਹੜੇ ਬੰਦੇ ਇਦਾਂ ਦੇ ਬੰਦੇ ਨੂੰ ਟਿਕਟਾਂ ਦੇ ਦੇ ਆ, ਇਦਾਂ ਦੇ ਬੰਦੇ ਨੂੰ ਪੋਲਿਟਿਕਸ 'ਚ ਲੈ ਕੇ ਆ ਰਹੇ, ਉਹੀ ਦੋਸ਼ੀ ਨੇ।
ਉਹਨੂੰ ਐਸ I T 'ਚ ਰੱਖਣਾ ਚਾਹੀਦਾ।
ਬਿਲਕੁਲ ਰੱਖਣਾ ਜੀ। ਮੈਂ ਤਾਂ ਕਿਹਾ ਜਾਂਚ ਕਰੋ ਸਾਰੇ ਵਿਸ਼ਾ ਹੈ। ਇੱਕ ਬਹੁਤ ਵੱਡਾ ਜਾਂਚ ਦਾ ਵਿਸ਼ਾ ਕਿ ਵੋਟਰਾਂ ਨੂੰ ਕਿੱਦਾਂ ਥ੍ਰੈਟ ਕੀਤਾ ਗਿਆ, ਕਿੱਦਾਂ ਧਮਕਾਇਆ ਗਿਆ, ਕਿੱਦਾਂ ਡਰਾਇਆ ਗਿਆ, ਇੱਕ ਬਹੁਤ ਵੱਡੀ ਜਾਂਚ ਦਾ ਵਿਸ਼ਾ ਹੈ।
ਅੱਛਾ, ਇੱਕ ਤੁਸੀਂ ਕਿਹਾ ਸਿੰਘ, ਸੁ- ਸੁਖਬੀਰ ਬਾਦਲ ਵੀ ਤੇ ਸਿੱਖ ਹੀ ਹੈ।
ਸਿੱਖ ਹੀ ਤਾਂ ਭੁਲੇਖਾ ਖਾ ਜਾਂਦਾ ਨਾ ਉਹ। ਉਹ ਪਤਾ ਨਹੀਂ ਕਿਹੜਾ ਸਿੱਖ ਹੈ, ਉਹਨੂੰ ਪਤਾ ਨਹੀਂ ਲੱਗਦਾ ਕਿ ਸਿੱਖ ਗੁਰੂ ਗੋਬਿੰਦ ਸਿੰਘ ਜੀ ਨੇ ਬਣਾਏ। ਸਿੰਘ ਹੈ ਸਾਡੇ ਨਾਲ ਲਫ਼ਜ਼। ਪਹਿਲੀ ਗੱਲ ਤੇ ਕੋਈ ਪੰਜਾਬੀ ਵੀ ਨਹੀਂ ਡਰਦਾ। ਸਿੰਘ ਡਰ ਸਕਦੇ ਕਿਸੇ ਕੋਲ?
ਉਹ ਕਹਿੰਦੇ ਸਾਡਾ ਨਾਮ, ਉਹਨਾਂ ਕਹਿੰਦੇ ਸਾਡੇ ਨਾਮ ਪਿੱਛੇ ਵੀ ਸਿੰਘ ਲੱਗਦਾ, ਸੁਖਬੀਰ ਸਿੰਘ ਬਾਦਲ ਕਹਿੰਦੇ ਆ।
ਉਹ ਲਾਉਣਾ ਤਾਂ ਨਹੀਂ ਚਾਹੀਦਾ ਉਹਨਾਂ ਨੂੰ ਜਿੱਦਾਂ ਦੇ ਉਹ ਕੰਮ ਕਰਦੇ, ਪਰ ਉਹ ਜਿੱਦਾਂ ਦੇ ਉਹਨਾਂ ਨੇ ਕੰਮ ਕੀਤੇ, ਡਰਾਉਣ ਦਾ ਕੰਮ ਕੀਤੇ ਜਿੱਦਾਂ, ਸਰ ਬਿਲਕੁਲ ਨਹੀਂ ਡਰਾਂਗੇ ਅਸੀਂ। ਨਾ ਕਿਸੇ ਨੂੰ ਡਰਾਉਂਦੇ ਆ, ਨਾ ਡਰਾਂਗੇ।
ਧਾਲੀਵਾਲ,
ਅਸੀਂ ਡਰ ਵਾਲੀ ਪੋਲਿਟਿਕਸ ਨਹੀਂ ਕਰਦੇ। ਅਸੀਂ ਕਹਿੰਦੇ ਇਲੈਕਸ਼ਨ ਆ, ਪਿਆਰ ਨਾਲ ਜਾਓ, ਆਪਣੀ ਪਾਰਟੀ ਦਾ ਪ੍ਰੋਗਰਾਮ ਦਿਓ, ਪਿਆਰ ਨਾਲ ਜਾ ਕੇ ਲੋਕਾਂ ਨੂੰ ਕਨਵਿੰਸ ਕਰੋ, ਜਿਹੜਾ ਕਨਵਿੰਸ ਹੁੰਦਾ ਉਹ ਤੋਂ ਵੋਟਾਂ ਲਓ।
ਤੁਸੀਂ ਕਹਿ ਰਹੇ ਜੇ ਕਿ ਤਰਨਤਾਰਨ ਵਿਕਾਸ ਦੀ ਜਿੱਤ ਹੋਈ ਹੈ, ਠੀਕ ਹੈ ਜੀ। ਅੰਮ੍ਰਿਤਸਰ ਦੇ ਵਿੱਚ ਤੁਸੀਂ ਦਰਬਾਰ ਸਾਹਿਬ ਵੀ ਜਾਂਦੇ ਜੀ, ਉੱਥੇ ਜਿਹੜੀਆਂ ਆਲੇ ਦੁਆਲੇ ਇੰਨਾ ਕੂੜਾ ਕਰਕਟ, ਕੀ ਉੱਥੇ ਕੋਈ ਹੈਰੀਟੇਜ ਸਟਰੀਟ ਛੋਟੀਆਂ ਗਲੀਆਂ ਬਣਾਉਣ ਦੀ ਕੋਈ ਸਰਕਾਰ ਦੀ ਪਲਾਨਿੰਗ ਹੈ?
ਨਹੀਂ ਜੀ, ਬਿਲਕੁਲ ਪਲਾਨਿੰਗ ਹੈ। ਤੁਸੀਂ ਬੜਾ ਵਧੀਆ ਸਵਾਲ ਕੀਤਾ, ਸਹੀ ਸਮੇਂ ਦਾ ਸਵਾਲ ਕੀਤਾ।
ਸਾਹਮਣੇ ਵੇਖਿਆ ਜੀ।
ਜਿਹੜੇ ਕੂੜੇ ਦੇ ਢੇਰ ਨੇ, ਇਹ ਵੀ ਮਹਾਰਾਜ ਸਰਦਾਰ ਸੁਖਬੀਰ ਸਿੰਘ ਬਾਦਲ ਹੋਣਾ ਦੀ ਗਲਤੀ ਦੇ ਨਾਲ ਲੱਗੇ। ਉਹਨਾਂ ਨੇ ਪੱਚੀ ਸਾਲ ਦਾ ਉਸ ਕੰਪਨੀ ਨੂੰ ਕੰਟਰੈਕਟ ਦਿੱਤਾ ਕੂੜਾ ਚੁੱਕਣ ਲਈ, ਜਿਹੜੀ ਕੰਪਨੀ ਫਰਾਡ ਕਰਕੇ ਚਲੇ ਗਈ ਪੱਚੀ ਸਾਲ ਦਾ। ਅਸੀਂ ਉਹਨੂੰ ਤੋੜਨਾ ਚਾਹੁੰਦੇ ਕੰਟਰੈਕਟ ਨੂੰ, ਪਰ ਸਾਨੂੰ ਬਾਈ ਲਾ ਤੋੜ ਨਹੀਂ ਸਕਦੇ ਅਸੀਂ। ਇਹ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਘਰ ਉਹਦੇ ਡਰਾਇੰਗ ਰੂਮ 'ਚ ਬਹਿ ਕੇ ਇਹ ਕੰਪਨੀ ਨੇ ਸਾਈਨ ਕੀਤੇ, ਉਹ ਜਿਹੜੀ ਕੂੜੇ ਵਾਲੀ ਕੰਪਨੀ ਆ। ਪਰ ਅਸੀਂ ਉਹਨੂੰ ਠੀਕ ਕਰ ਰਹੇ ਹਾਂ, ਅਸੀਂ ਮੇਅਰ ਸਾਹਿਬ ਲੱਗੇ ਆ, ਕੋਈ ਗੱਲ ਨਹੀਂ, ਉਹ ਠੀਕ ਹੋ ਜਾਊਗਾ। ਪਰ ਸਾਡੇ ਸਾਡੇ ਗੱਲ 'ਚ ਇਹੋ ਜਿਹਾ ਗਲਾਮਾ ਪਾ ਗਏ ਵੀ ਉਹ ਲਾਉਣਾ ਹੀ ਐਡਾ ਔਖਾ ਲੀਗਲੀ ਵੀ ਤੁਸੀਂ ਮਤਲਬ ਜੇ ਤੁਸੀਂ ਉਹਨੂੰ ਪੜ੍ਹ ਲਓ ਨਾ ਕਿਤੇ, ਮੈਂ ਐਗਰੀਮੈਂਟ ਪੜ੍ਹਿਆ, ਉਹ ਉਹ ਬਹੁਤ ਬਹੁਤ ਖਤਰਨਾਕ ਐਗਰੀਮੈਂਟ ਕੀਤਾ।
ਧਾਲੀਵਾਲ ਸਾਹਿਬ, ਧਾਲੀਵਾਲ ਸਾਹਿਬ, ਇਹ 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 ਇਸ਼ੂ ਜਿਹੜੀ ਕਿਤੇ ਦਸ ਪੰਦਰਾਂ ਦਿਨ ਪਹਿਲੇ ਕਰਦੇ ਤਾਂ ਤੁਹਾਡੀ ਹੋਰ ਵੱਡੀ ਜਿੱਤ ਹੋ ਸਕਦੀ ਸੀ।
ਅੱਛਾ ਸੁਖਬੀਰ, ਇੱਕ ਮਿੰਟ, ਕਾਂਗਰਸ ਦੀ ਜ਼ਮਾਨਤ ਜ਼ਬਤ ਹੋ ਗਈ ਹੈ, ਕਾਂਗਰਸ ਦੀ ਜ਼ਮਾਨਤ ਜ਼ਬਤ ਹੋ ਗਈ ਹੈ, ਕੀ ਕਹਿਣਾ ਚਾਹੋਗੇ?
ਹੋਰ ਕੀ ਜ਼ਬਤ ਕਰਨਾ ਚਾਹੁੰਦੇ ਹੋ ਕਾਂਗਰਸ ਦਾ, ਦੱਸੋ ਤੁਸੀਂ?
ਮੈਂ ਸਵਾਲ ਹੀ ਕਰ ਸਕਦਾ ਜੀ। ਉਹਦੀ ਜ਼ਮਾਨਤ ਜ਼ਬਤ ਹੋਈ, ਬੀਜੇਪੀ ਦੀ ਜ਼ਮਾਨਤ ਜ਼ਬਤ ਹੋਈ ਹੈ।
ਕਾਂਗਰਸ ਪੰਜਾਬ ਤੋਂ ਖਤਮ ਹੋ ਗਈ ਸਰ, ਇਹ ਨੋਟ ਰੱਖਿਓ।
ਹੂੰ ਹੂੰ
ਉਹ ਜਿਹੜੇ ਕਹਿੰਦੇ ਸਤਾਈ ਜਾਏ ਕੇ ਆਏ, ਸੱਤ ਮੁੱਖ ਮੰਤਰੀ ਕਹਿੰਦੇ ਸਤਾਈ ਚ ਕਾਂਗਰਸ ਆ ਗਈ ਜੀ, ਚਲੀ ਗਈ ਜੀ। ਕਾਂਗਰਸ ਦਾ ਕੰਮ ਸਾਫ਼ ਹੋ ਗਿਆ ਸਰ। ਚੌਥੇ ਨੰਬਰ ਤੇ ਕਾਂਗਰਸ ਦਾ ਹੋਣਾ ਸ਼ਰਮਨਾਕ ਇਹਨਾਂ ਦੇ ਲੀਡਰਾਂ ਲਈ। ਐਦਾਂ ਦੇ ਲੀਡਰ ਹੁੰਦੇ ਜਿਨ੍ਹਾਂ ਨੂੰ ਇਹ ਨਹੀਂ ਪਤਾ ਰੈਲੀਆਂ 'ਚ ਬੋਲਣਾ ਕੀ ਹੈ।
ਜਿਨ੍ਹਾਂ ਨੂੰ ਇਹ ਨਹੀਂ ਪਤਾ ਲੋਕਾਂ ਨੂੰ ਕੀ ਕਹਿਣਾ ਹੈ। ਪੂਰਾ ਰਿਕਾਰਡ ਕੱਢ ਕੇ ਦੇਖ ਲਓ, ਇੱਕ ਵੀ ਬਾਰਡਰ ਦੇ ਇਸ਼ੂ ਤੇ ਗੱਲ ਕੀਤੀ ਹੋਵੇ ਬਾਜਵੇ ਨੇ, ਰਾਜੇ ਵੜਿੰਗ ਨੇ, ਤੇ ਤੁਸੀਂ ਦੱਸੋ। ਤੁਸੀਂ ਯਾਰ ਇਹ ਕੋਈ ਕੰਮ ਕਰਦੇ ਹੋ?
ਕੀ ਭਵਿੱਖ ਵੇਖਦੇ ਹੋ ਕਾਂਗਰਸ?
ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਸ਼ੀਸ਼ਾ ਦਿਖਾਤਾ ਕਿ ਸਰ ਤੁਹਾਡਾ ਕੰਮ ਹੋ ਗਿਆ, ਹੁਣ ਤੁਸੀਂ ਵਿਹਲੇ ਰਹੋ ਆਰਾਮ ਨਾਲ। ਜ਼ਮਾਨਤ ਜ਼ਬਤ ਹੋਣੀ ਯਾਰ, ਕਿੰਨੀ ਸ਼ਰਮਨਾਕ ਗੱਲ ਹੈ।
ਲੇਕਿਨ ਧਾਲੀਵਾਲ ਸਾਹਿਬ, ਜਿਹੜਾ ਐਸਐਸਪੀ ਨੂੰ ਕਹਿੰਦੇ ਸਸਪੈਂਡ ਕੀਤਾ ਗਿਆ, ਉਹ ਕਹਿੰਦੇ ਕੰਚਨਪ੍ਰੀਤ ਨੂੰ ਅਰੈਸਟ ਨਹੀਂ ਕੀਤਾ ਗਿਆ, ਤਾਂ ਕਰਕੇ ਕਹਿੰਦੇ ਕਿ
ਨਹੀਂ ਨਹੀਂ,
ਤਾਂ ਕਰਕੇ ਕੀਤਾ ਗਿਆ।
ਕਾਰਵਾਈ ਹੈ।
ਮੈਨੂੰ ਵੇਖੋ ਪਰਸਨਲੀ ਕਿਸੇ ਕੇਸ ਦਾ ਨਹੀਂ ਪਤਾ, ਪਰ ਮੈਨੂੰ ਇਹ ਜ਼ਰੂਰ ਪਤਾ ਕਿ ਕਿਤੇ ਕੁਤਾਹੀ ਹੋਈ ਹੈ ਤਾਂ ਕੋਈ ਗੱਲ ਨਹੀਂ, ਨਹੀਂ ਤਾਂ ਉੱਦਾਂ ਨਹੀਂ ਹੋ ਸਕਦੀ। ਹਾਂ,
ਅੱਛਾ, ਇੱਕ ਕੱਲ ਅਕਾਲੀ ਲੀਡਰ ਦੇ ਇੱਕ ਅਕਾਲੀ ਲੀਡਰ ਨੂੰ ਅੰਮ੍ਰਿਤਸਰੋਂ ਚੁੱਕਿਆ ਗਿਆ, ਨਛੱਤਰ ਗਿੱਲ IT wing ਦਾ ਪ੍ਰਧਾਨ ਸੀ, ਉਹ ਕੀ ਮਾਮਲਾ ਜੀ?
ਕੀ ਮਜੀਠੇ ਹਲਕੇ 'ਚ ਪਰਚਾ ਦਰਜ ਕੀਤਾ ਗਿਆ?
ਨਹੀਂ ਨਹੀਂ, ਉਹ ਵੀ ਮੈਨੂੰ ਮਾਮਲੇ ਦਾ ਨਹੀਂ ਪਤਾ। ਉਹ ਅੱਜ ਮੈਂ ਪੜ੍ਹਿਆ, ਉਹ ਮੈਂ ਪੜ੍ਹ ਰਿਹਾ ਸੀਗਾ, ਉਹ ਕਹਿੰਦੇ ਕੋਈ ਇਲੈਕਸ਼ਨ ਦੇ ਵਿੱਚ ਹੀ ਉੱਥੇ ਕੁਛ ਉਹਨਾਂ ਦੀ ਗੜਬੜ ਹੋਈ ਪੁਲਿਸ ਵਾਲਿਆਂ ਨਾਲ, ਉਹੀ ਪਰਚਾ, ਹੋਰ ਕੋਈ ਤੋਂ ਵੱਧ ਗੱਲ।
ਸਰ ਸਾਹਿਬ, ਜਿੱਤ ਤਾਂ ਹੋਈ ਹੈ, ਪਰ ਵੋਟ ਪਰਸੈਂਟੇਜ ਅੱਗੇ ਨਾਲੋਂ ਘਟੀ ਹੈ, ਉਹਦੇ ਬਾਰੇ ਕੀ ਕੋਈ ਸੋਚ ਹੈ, ਵਿਚਾਰ ਹੈ?
ਬਿਲਕੁਲ ਵਿਚਾਰ ਹੈ, ਜਿਨ੍ਹਾਂ ਦੇ ਵਿਚਾਰਿਆਂ ਦੀ ਬਿਲਕੁਲ ਹੀ ਘਟ ਗਈ ਬੀਜੇਪੀ ਫੁੱਲ,
ਸਾਹਮਣੇ।
ਬੀਜੇਪੀ ਦੀ ਵੱਧ ਗਈ ਜੀ, ਗਿਆਰਾਂ ਸੌ ਤੋਂ ਹਜ਼ਾਰ ਹੋ ਗਈ।
ਤੇ ਜਿਹੜੀ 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 ਕਾਂਗਰਸ ਉਹ ਕਿੱਥੇ ਦੀ ਕਿੱਥੇ ਹੀ ਚਲੀ ਗਈ। ਜੇ ਥੋੜਾ ਬਹੁਤਾ ਕੋਈ ਫਰਕ ਪਿਆ ਤੇ ਆਪ ਇੱਕ ਸਾਲ ਆਪਾਂ ਉਹਦੇ ਚ ਆਪਾਂ ਸੁਧਾਰ ਕਰ ਲਾਂਗੇ, ਕੋਈ ਚੱਕਰ
ਕਿਆ ਸੋਚਦੇ ਹੋ ਜੇ ਇਹ ਪੀਸੀਟੀ ਦਸ ਪੰਦਰਾਂ ਦਿਨ ਪਹਿਲੇ ਕਰਦੇ ਤਾਂ ਤੁਹਾਡਾ ਹੋਰ ਉਮੀਦਵਾਰ ਜਿਹੜਾ ਕਿ ਵੱਧ ਵੋਟਾਂ ਨਾਲ ਜਿੱਤ ਸਕਦਾ ਸੀਗਾ?
ਨਹੀਂ। ਅਸੀਂ ਕਹਿੰਦੇ ਰਹੇ ਵੀ ਉਦੋਂ ਵੀ ਮਾਨ ਸਾਹਿਬ ਬੋਲਦੇ ਰਹੇ, ਅਸੀਂ ਉਦੋਂ ਵੀ ਕਹਿੰਦੇ ਰਹੇ, ਮਾਨ ਸਾਹਿਬ ਬੋਲਦੇ ਰਹੇ, ਸਟੇਜਾਂ ਤੇ ਬੋਲਦੇ ਰਹੇ ਗੈਂਗਸਟਰਾਂ ਦੇ ਖਿਲਾਫ।
ਹੂੰ ਹੂੰ
ਮਾਨ ਸਾਹਿਬ ਨੇ ਹਰ ਸਟੇਜ ਤੇ ਬੋਲਿਆ, ਅਸੀਂ ਬੋਲਦੇ ਉੱਥੇ ਇਹ ਕੀ ਬਣ ਰਿਹਾ, ਸਮਝੇ ਕਿ ਨਹੀਂ ਗੱਲ?
ਉਹ ਵੀ ਕਹਿੰਦੇ ਤੁਸੀਂ ਉਧਾਰ ਦਾ ਉਮੀਦਵਾਰ ਲਿਆ, ਉਧਾਰ ਜਿਹੜਾ ਪਹਿਲੇ ਅਕਾਲੀ ਦਲ ਦੇ ਦੋ ਵਾਰੀ ਐਮਐਲਏ ਲਿਆ ਤੇ ਅਕਾਲੀ ਦਲ ਦਾ ਨਾ ਸਰ, ਇਹ ਤੇ ਅਕਾਲੀ ਦਲ ਸੀ ਨਾ ਉਹ ਪਹਿਲੇ,
ਕਿਹੜਾ ਦਰ ਦਾ ਲਿਆ? ਤਰ ਦਾ ਕਿ ਕਿੱਥੋਂ ਦਾ ਹੈ? ਪਹਿਲਾਂ ਸਾਰੇ ਦੱਸੋ, ਤਰਨਤਾਰਨ ਦਾ ਕਿੱਥੋਂ ਦਾ ਹੈ? ਸਾਜੀ ਕਿਤੇ ਹੋਵੇ ਬੰਦਾ ਤੇ ਤਰਨਤਾਰਨ ਦਾ ਹੀ, ਪੰਜਾਬੀ ਹੀ, ਸਿੱਖ ਹੀ, ਬੰਦੇ 'ਚ ਕੋਈ ਕਮੀ ਹੀ?
ਪਰ ਆਪਣਾ ਕਹਿੰਦੇ ਕੋਈ ਹੈਗਾ ਨਹੀਂ ਇਹਨਾਂ ਕੋਲ ਵਲੰਟੀਅਰ ਕੋਈ ਜਿਹਨੂੰ ਖਿਲਾਰ ਦੇ।
ਜਦੋਂ ਇਲੈਕਸ਼ਨ ਲੜਦੇ ਸਰ, ਉਦੋਂ ਜਿੱਤਣ ਲਈ ਲੜਦੇ, ਜਿੱਤ ਦੇ ਉੱਤੇ ਕੋਈ ਸਮਝੌਤਾ ਨਹੀਂ ਕਰਦੇ। ਅਸੀਂ ਆਪਣੇ ਸਰਵੇ ਕੀਤੇ ਸੀ, ਸਾਨੂੰ ਇਹ ਕਿ ਹਰਮੀਤ ਸਿੰਘ ਸੰਧੂ ਜਿੱਤ ਰਿਹਾ, ਇਸ ਕਰਕੇ ਉਹਨੂੰ ਟਿਕਟ ਦਿੱਤੀ।
ਠੀਕ ਹੈ ਜੀ, thank you.
ਮਿਹਰਬਾਨੀ, ਮਿਹਰਬਾਨੀ, ਮਿਹਰਬਾਨੀ।